ਅੱਜ ਬੜਾ ਖੁਸ਼ੀ ਦਾ ਮੌਕਾ ਆ ਕਿ ਬਹੁਤ ਹੀ ਇਤਿਹਾਸਕ ਪਿੰਡ, ਪਿੰਡ ਬਜਵਾੜਾ, ਜਿਹੜਾ ਕਿ ਕਿਸੇ ਵੇਲੇ ਸ਼ਹਿਰ ਦੇ ਰੂਪ 'ਚ ਸੀਗਾ, ਔਰ ਬੜੀ ਕਿਰਪਾ ਹੋਈ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਕਿ ਉਹਨਾਂ ਨੇ ਜਿੱਥੇ ਜ਼ਿਲ੍ਹੇ ਨੂੰ 867 ਕਰੋੜ ਰੁਪਇਆ ਟੋਟਲ ਹੁਸ਼ਿਆਰਪੁਰ ਜ਼ਿਲ੍ਹੇ ਨੂੰ ਦਿੱਤਾ, ਜਿਹਦਾ ਮਾਨਯੋਗ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ, ਸੀਐਮ ਦਿੱਲੀ ਸੁਪਰੀਮੋ ਸਾਹਿਬ ਸਾਡੇ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਹੁਸ਼ਿਆਰਪੁਰ ਚ ਆ ਕੇ ਕੋਈ ਤਕਰੀਬਨ 50,000 ਦੇ ਇਕੱਠ ਦੇ ਅੱਗੇ ਉਹ ਕਰਕੇ ਉਸ ਸੰਬੰਧ ਦੇ ਵਿੱਚ ਜਿਹੜਾ ਤਕਰੀਬਨ 31 ਕਰੋੜ ਦੇ ਲਾਗੇ ਪੈਸੇ ਦੇ ਨਾਲ ਜਿਹੜਾ ਸੀਵਰ ਦੋ ਪਿੰਡ ਕਵਰ ਹੋ ਜਾਣੇ ਆ ਔਰ 15,000 ਤੋਂ ਜ਼ਿਆਦਾ ਦੀ ਆਬਾਦੀ ਨੂੰ ਇਹਦਾ ਫਾਇਦਾ ਹੋਣਾ। ਕਿਉਂ? ਐਕਚੁਅਲੀ ਕੀ ਆ, ਅੱਜ ਸ਼ਹਿਰ ਔਰ ਪਿੰਡ ਜਿਹੜੇ ਆ ਨਾਲ ਨਾਲ ਲੱਗਦਾ ਹੈਗਾ ਇਹ। ਔਰ ਦੂਜੀ ਗੱਲ ਆ, ਪਿੰਡਾਂ ਦੇ ਵਿੱਚ ਵੀ ਉਹੀ ਚੀਜ਼ਾਂ ਚਾਹੀਦੀਆਂ ਜਿਹੜੀਆਂ ਸ਼ਹਿਰਾਂ ਦੇ ਵਿੱਚ ਸੀਗੀਆਂ, ਜਿਹਦਾ ਸੀਵਰੇਜ ਖਾਸ ਤੌਰ ਦੇ ਉੱਤੇ। ਔਰ ਇਹਦੇ ਲਈ ਮੈਂ ਸਾਰੇ ਹੀ ਸਰਪੰਚ ਸਾਹਿਬਾਨ, ਪਿੰਡ ਦੇ ਪੰਚ ਸਾਹਿਬਾਨ, ਇਲਾਕੇ ਦੇ ਸੱਜਣ, ਆਪਣੇ ਮਹਿਕਮੇ ਦੇ ਮੇਰੇ ਅਫਸਰ, ਐਸਆਈ ਸਾਹਿਬਾਨ, ਐਕਸੀਅਨ ਸਾਹਿਬਾਨ, ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਇਹਨਾਂ ਨੇ ਰਲ ਮਿਲ ਕੇ ਉੱਥੇ, ਕਿਉਂਕਿ ਸਾਨੂੰ ਜਗ੍ਹਾ ਦੀ ਲੋੜ ਸੀਗੀ ਔਰ ਵੱਡੀ ਗੱਲ ਹੈ ਜਗ੍ਹਾ ਵੀ ਖਰੀਦੀ ਗਈ ਇਹਦੇ ਲਈ। ਪਿੰਡ 'ਚ ਜਗ੍ਹਾ ਅਵੇਲੇਬਲ ਨਹੀਂ ਸੀ, ਜਿਹੜੀ ਸੂਟੇਬਲ ਜਗ੍ਹਾ ਸੀ ਈਟੀਪੀ ਪਲਾਂਟ ਦੇ ਲਈ, ਐਸਟੀਪੀ ਲਈ। ਉਹ ਵੀ ਵੱਡੀ ਗੱਲ ਹੈ, ਸਾਰਿਆਂ ਦਾ ਸਹਿਯੋਗ ਹੈ। ਔਰ ਇਹਦੇ ਨਾਲ ਜਿੱਥੇ ਇੰਨੀ ਆਬਾਦੀ ਨੂੰ ਜਿਹਨੂੰ ਕਹਿੰਦੇ ਆ ਸੀਵਰੇਜ ਦੀ ਸੁਵਿਧਾ ਮਿਲਣੀ ਆ, ਉੱਥੇ ਪਿੰਡ ਦੀ ਜਿਹੜੀ ਵੈਲਿਊ ਵੱਧਦੀ ਆ, ਜਗ੍ਹਾ ਦੀ ਵੈਲਿਊ ਵੱਧਦੀ ਆ ਲੋਕਾਂ ਨੂੰ। ਕਿਉਂ? ਜਦੋਂ ਪਿੰਡ 'ਚ ਸੀਵਰ ਹੋ ਜਾਏ, ਉਹਦਾ ਰੂਪ ਹੀ ਹੋਰ ਹੋ ਜਾਂਦਾ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹਨਾਂ ਨੇ ਕੁਝ ਕਲੋਨੀਆਂ ਦੀ ਗੱਲ ਕੀਤੀ ਹੈਗੀ ਹੈ। ਦੇਖੋ, ਅਗਰ ਕੋਈ ਕਲੋਨੀਆਂ ਦਾ ਉਹਨਾਂ ਦਾ ਧਰਮ ਬਣਦਾ ਸੀ, ਉਹ ਤਾਂ ਪੈਸੇ ਵੱਟ ਕੇ ਲਾਂਭੇ ਹੋ ਗਏ। ਅੱਜ ਅਗਰ ਪੰਜਾਬ 'ਚ 16,000 ਇਲੀਗਲ ਕਲੋਨੀਆਂ ਕੱਟ ਹੋਈਆਂ ਤੇ ਇਹਨਾਂ ਲੋਕਾਂ ਨੇ, ਜਿਹੜੇ ਰਾਜਨੀਤਿਕ ਆਦਮੀ ਉਸ ਵੇਲੇ ਸੀਗੇ, ਸਿਰਫ ਕਲੋਨੀਆਂ ਘਟਾਉਂਦੇ ਰਹੇ ਬਹਿ ਕੇ, ਜਿਹਦਾ ਸੰਤਾਪ ਕੌਣ ਭੁਗਤ ਰਿਹਾ? ਪੈਸਾ ਕਿੱਥੋਂ ਲੱਗਣਾ ਸਰਕਾਰ ਦਾ? ਜੇ ਉਹਨਾਂ ਨੇ ਆਪਣਾ ਡਿਊਟੀ ਦਾ ਜ਼ਿੰਮੇਵਾਰੀ ਤਾਂ ਉਹਨਾਂ ਦੀ ਸੀਗੀ। ਲੇਕਿਨ ਮੈਂ ਫੇਰ ਦੁਬਾਰਾ ਬਹੁਤ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਵੀ ਉਹਨਾਂ ਨੇ ਇਸ ਏਰੀਆ ਵੀ ਸਾਰਾ, ਜਿੱਥੇ ਹੁਸ਼ਿਆਰਪੁਰ ਧੰਨਵਾਦੀ ਆ, ਉੱਥੇ ਬਜਵਾੜੇ ਦੇ ਪਿੰਡ ਦੇ ਨਿਵਾਸੀ ਜਿਹੜੇ ਬੜੀ ਵੱਡੀ ਆਬਾਦੀ ਹੈ ਇੱਥੇ, ਉਹ ਸਾਰੇ ਲੋਕ ਮੁੱਖ ਮੰਤਰੀ ਜੀ ਦਾ ਵਿਸ਼ੇਸ਼ ਧੰਨਵਾਦ ਕਰਦੇ ਆ।
ਜੀ, ਜਿਹੜਾ ਇਹ ਸੀਵਰੇਜ ਪਾਇਆ ਜਾ ਰਿਹਾ, ਇਹ ਕਿੱਥੇ ਜੋੜਿਆ ਜਾਏਗਾ? ਮਤਲਬ ਇਹਨੂੰ ਕਿੱਦਾਂ ਕੀਤਾ ਜਾਏਗਾ?
ਇਹ ਸਰ, ਇਹਦੇ ਲਈ ਸਪੈਸ਼ਲੀ ਇੱਕ ਜਿਹੜਾ ਪਲਾਂਟ ਹੈ, ਜਗ੍ਹਾ ਜਿਹੜਾ ਲੱਗਦਾ ਐਸਟੀਪੀ, ਉਹਦੇ ਲਈ ਜਗ੍ਹਾ ਲਈ ਗਈ ਹੈ। ਉਹ ਵਾਟਰ ਟ੍ਰੀਟਮੈਂਟ ਵੀ ਉੱਥੇ ਹੀ ਕਰੇਗਾ, ਤਦੀ ਇਹਦਾ ਐਡਾ ਵੱਡਾ ਬਜਟ ਹੈ। ਉਹ 31 ਕਰੋੜ ਰੁਪਏ ਦੀ ਲਾਗਤ ਦਾ ਬਜਟ ਵੀ ਤਦੀ ਉਹਦੇ ਵਿੱਚ ਲਿਆ ਗਿਆ।
ਬਜਵਾੜੇ 'ਚ ਹੀ ਕੀਤਾ ਜਾਏਗਾ?
ਬਜਵਾੜੇ ਦੇ ਨਾਲ ਹੀ ਕਿਤੇ ਜਿੱਥੇ ਸੂਟੇਬਲ ਜਗ੍ਹਾ ਡਿਪਾਰਟਮੈਂਟ ਨੇ, ਪਿੰਡ ਦੇ ਲੋਕਾਂ ਨੇ, ਪਿੰਡ ਦੀ ਪੰਚਾਇਤ ਨੇ ਰਲ ਕੇ ਸਾਰਿਆਂ ਨੇ ਡਿਸਾਈਡ ਕੀਤੀ ਹੈ।
ਠੀਕ।
ਲੱਖ ਰੁਪਏ ਦੀ ਲਾਗਤ ਨਾਲ ਜਗ੍ਹਾ ਕਿੰਨੀ ਜੀ ਹੈ?
60 ਲੱਖ ਦੀ ਜੀ।
60 ਲੱਖ ਰੁਪਏ ਲਾਗਤ ਨਾਲ ਜਗ੍ਹਾ ਲਈ ਗਈ ਹੈ।
ਪਾਣੀ ਖੇਤਾਂ ਨੂੰ ਕਿੱਦਾਂ ਲੱਗਣਾ ਜੀ ਪਾਣੀ?
ਉਹ ਜਿਹੜਾ ਪਾਣੀ ਸਾਰਾ ਅੱਜਕੱਲ ਕੰਮ ਆਉਂਦਾ, ਪਾਣੀ ਵੇਸਟ ਨਹੀਂ ਜਾਂਦਾ ਅੱਜਕੱਲ।
ਜਿਹੜਾ ਇਹ ਪ੍ਰੋਜੈਕਟ ਅੱਜ ਸ਼ੁਰੂ ਕੀਤਾ ਜਾ ਰਿਹਾ, ਕਿੰਨਾ ਟਾਈਮ 'ਚ ਕੰਪਲੀਟ ਹੋ ਜਾਏਗਾ?
ਕੰਪਲੀਟ ਸਾਲ, 1.5 ਸਾਲ।
ਤਕਰੀਬਨ 1.5 ਸਾਲ ਦੇ ਵਿੱਚ ਵਿੱਚ ਮੁਕੰਮਲ ਹੋਏਗਾ, ਮੌਸਮ ਦਾ ਸਾਥ ਰਵੇ। ਔਰ ਸਭ ਤੋਂ ਵੱਡੀ ਗੱਲ ਆ, ਇਹਦੇ ਨਾਲ ਨਾਲ ਤੁਹਾਡਾ ਸੜਕਾਂ ਦਾ ਕੰਮ ਹੈਗਾ ਨਾ ਵਿੱਚ ਨਾਲ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਆ, ਅਸੀਂ ਕੋਈ ਇਹਨਾਂ ਸਰਕਾਰਾਂ ਵਾਂਗੂ ਨਹੀਂ ਆ ਵੀ ਪਾਤਾ ਸੀਵਰ ਪਾਤਾ ਜੀ, ਲੋਕ ਕਹਿੰਦੇ ਸੀਵਰ ਤਾਂ ਪਾ ਗਿਆ ਜੀ, ਹੁਣ ਸਾਡਾ ਹਾਲ 5 ਸਾਲ ਤੋਂ ਅਸੀਂ ਬੈਠੇ ਆ ਤੇ ਹੁਣ ਸੜਕ ਦਾ ਸਾਨੂੰ ਦੱਸੋ ਕਿੱਦਾਂ ਹੋ ਸਕਦਾ।
ਹਾਂ, ਨਾਲ ਹੀ ਸਾਰਾ ਕੁਝ ਰਿਸਟੋਰ ਕਰਕੇ ਦੇਣਾ ਜੀ, ਰਿਸਟੋਰ ਕਰਕੇ।
ਲੋਕ ਧੱਕੇ ਖਾਂਦੇ ਰਹੇ, ਲੋਕਾਂ ਦੇ ਟਾਇਰ ਬੱਟੇ ਪਾਉਂਦੇ ਟਾਇਰ ਪਾੜ ਦਿੰਦੇ ਲੋਕਾਂ ਦੇ, ਲੇਕਿਨ ਇਹਦੇ ਵਿੱਚ ਵਿੱਚ ਨਾਲ ਹੀ ਜ਼ਿੰਮੇਵਾਰੀ ਪਾਈ ਇਹਨਾਂ ਤੇ ਵੀ ਨਾਲੋਂ ਨਾਲ ਜਿੱਦਾਂ ਕੰਪਲੀਟ ਹੋਏਗਾ ਉਹਦੇ ਨਾਲ ਹੀ ਸੜਕ ਦੀ ਉਸਾਰੀ ਦਾ ਕੰਮ ਵੀ ਬਜਟ ਜਿਹੜਾ ਹੈ ਵਿੱਚ ਰੱਖਿਆ ਗਿਆ। ਵੱਡੀ ਗੱਲ ਇਹ ਹੈ, ਇਹਦੀ ਖਾਸ ਚੀਜ਼ ਹੈ। ਅੱਗੇ ਨੂੰ ਕੋਈ ਪ੍ਰੋਜੈਕਟ ਜਿਹੜਾ ਮੇਰੇ ਇਲਾਕੇ ਦੇ ਅਫਸਰਾਂ ਨੂੰ ਖਾਸ ਤੌਰ ਤੇ ਗੱਲ ਕਹੀ ਗਈ ਹੈ, ਹਦਾਇਤ ਹੈ ਕਿ ਨਾਲੋਂ ਨਾਲ ਜਿੱਥੇ ਪ੍ਰੋਜੈਕਟ ਬਣਾ ਉੱਥੇ ਨਾਲ ਨਾਲ ਸੜਕ ਦੇ ਪੈਸੇ ਵੀ ਨਾਲ ਹੀ ਰੱਖਣੇ ਆ, ਤਾਂ ਕਿ ਕੱਲ ਨੂੰ ਫਿਰ ਉਹ ਬਜਟ ਲਈ ਹੋਰ 3 ਸਾਲ ਲੰਘ ਜਾਂਦੇ ਆ, ਅਗਲੀ ਸਰਕਾਰ ਤੱਕ ਜਾਂਦੇ ਰਹਿੰਦੇ ਇਹ ਲੋਕ। ਸੋ ਇਦਾਂ ਦੇ ਸਾਰੇ ਪ੍ਰਬੰਧ ਅਸੀਂ ਕੀਤੇ ਆ। ਮੈਂ ਬਜਵਾੜੇ ਦੇ ਸਾਰੇ ਨਿਵਾਸੀਆਂ ਨੂੰ ਇਹ ਨਿਵੇਦਨ ਕਰਦਾ ਵੀ ਜਿੱਥੇ ਡਿਪਾਰਟਮੈਂਟ ਨੂੰ ਸਹਿਯੋਗ ਦੀ ਲੋੜ ਹੈ, ਕਿਉਂਕਿ ਔਕੜਾਂ ਵੀ ਆਉਂਦੀਆਂ ਥੋੜ੍ਹੀਆਂ ਜਿਹੀਆਂ, ਜਦੋਂ ਪੱਟ ਹੁੰਦੇ ਆ ਇਲਾਕੇ, ਥੜੀਆਂ ਟੁੱਟਦੀਆਂ, ਕੁਝ ਹੋਰ ਹੁੰਦਾ, ਇਹਦੇ ਵਿੱਚ ਸਾਡੇ ਅੱਛੇ ਕੰਮ ਦੇ ਲਈ ਸਾਨੂੰ ਜਦੋਂ ਅਸੀਂ ਘਰ ਬਣਾਉਂਦੇ ਆ, ਕੰਧ ਢਾਉਂਦੇ ਹਾਂ, 100 ਕੰਮ ਕਰਦੇ ਆ, ਇਹਦੇ ਵਿੱਚ ਤੁਹਾਡਾ ਸਹਿਯੋਗ ਬਹੁਤ ਜ਼ਰੂਰੀ ਆ। ਤੁਹਾਨੂੰ ਹੀ ਫਾਇਦਾ ਹੋਣਾ, ਤੁਹਾਡੀਆਂ ਆਉਣ ਵਾਲੇ ਟਾਈਮ ਨੂੰ ਜਨਰੇਸ਼ਨਾਂ ਨੂੰ ਫਾਇਦਾ ਹੋਣਾ ਆ, ਬੱਚੇ ਇਹਦਾ ਆਨੰਦ ਮਾਣੂਗੇ ਟਾਇਲਟਸ ਦਾ।
All World Open Challenge 17 time gold medalist RK ਤਾਂਤਰਿਕ, ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ 31 ਘੰਟਿਆਂ ਚ ਸਮਾਧਾਨ। Free free free. RK ਤਾਂਤਰਿਕ, ਮੋਬਾਈਲ 95178 55093, 77105 98475, ਪਤਾ ਪੰਜਾਬ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।